ਸਰ, ਆਪਣਾ ਨਾਮ?
ਬੜੇ ਦੁੱਖ ਨਾਲ।
ਮੇਰਾ ਨਾਮ ਬੁੱਧ ਸਿੰਘ ਚਾਮਕਾ, ਹਲਕਾ ਮਜੀਠੇ ਤੋਂ ਹੀ ਮੈਂ ਬਿਲੋਂਗ ਕਰਦਾ ਵਾਂ ਔਰ ਇਸ ਪੰਗਾਲੀ ਪਿੰਡ ਦੇ ਵਿੱਚ ਸਾਡਾ 2017 ਤੋਂ ਆਉਣ ਜਾਣ ਰਿਹਾ ਵਾ ਔਰ ਇਹਨਾਂ ਲੋਕਾਂ ਨੇ ਇੱਕ ਆਸ ਲਈ ਸੀ ਕਿ ਤੀਜਾ ਬਦਲਾਅ ਆਊਗਾ ਤੇ ਸਾਡੇ ਘਰਾਂ ਦੇ ਵਿੱਚ ਕੁਝ ਖੁਸ਼ਹਾਲੀ ਆਊਗੀ, ਪਰ ਉਹ ਅੱਜ ਆਸ ਜਿਹੜੀ ਆ 17 ਦੀ 22, 25 'ਚ ਜਾ ਕੇ ਨਿਰਾਸ਼ਾ ਦੇ ਵਿੱਚ ਜਿਹੜੀ ਆ ਸਾਬਤ ਹੋ ਰਹੀ ਆ। ਜਿਵੇਂ ਕੁੰਵਰ ਜੀ ਹੋਣੀ ਆਏ ਆ, ਇਹਨਾਂ ਨੇ ਉਸ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਧਾਰਮਿਕ ਸਥਾਨ ਤੋਂ, ਵਾਲਮੀਕ ਸਥਾਨ ਤੋਂ, ਉੱਥੋਂ ਅੰਮ੍ਰਿਤਸਰ ਤੋਂ ਬਾਬਾ ਜੀ ਆਏ, ਇਹਨਾਂ ਨੇ ਦੁੱਖ ਸਾਂਝਾ ਕੀਤਾ। ਅਸੀਂ ਇੱਥੇ ਦੁੱਖ ਸਾਂਝਾ ਹੀ ਕਰਨ ਆਏ ਆ, ਹੌਸਲਾ ਅਫਜ਼ਾਈ ਦੇਣ ਵਾਸਤੇ ਆਏ ਹਾਂ। ਮੈਂ ਕੱਲ੍ਹ ਵੀ ਇਸ ਪਿੰਡਾਂ ਦੇ ਵਿੱਚ ਵਿਚਰਿਆ ਸੀ, ਤਲਵੰਡੀ ਪਿੰਡ 'ਚ ਗਿਆ ਸੀ, ਕੋਈ ਜ਼ਿਆਦਾ ਵਧੀਆ ਹਾਲਤ ਨਹੀਂ ਉਹਨਾਂ ਘਰਾਂ ਦੀ, ਕਿਉਂਕਿ ਉਹਨਾਂ ਦਾ ਘਰਾਂ ਦਾ ਗੁਜ਼ਾਰਾ ਇਦਾਂ ਸੀ ਜਿਵੇਂ ਜਾਨਵਰ ਸਵੇਰੇ ਬੱਚਿਆਂ ਲਈ ਚੋਗਾ ਲੈ ਚੁਗਣ ਜਾਂਦਾ ਤੇ ਸ਼ਾਮ ਨੂੰ ਆ ਕੇ ਉਹਨਾਂ ਦੇ ਮੂੰਹ ਵਿੱਚ ਪਾਉਂਦਾ। ਇਸ ਪੋਜੀਸ਼ਨ ਵਾਲੇ ਸਾਰੇ ਪਰਿਵਾਰ ਸੀ। ਔਰ ਭਗਵੰਤ ਮਾਨ ਜੀ ਕੱਲ੍ਹ ਆਏ ਸੀ, ਉਹਨਾਂ ਨੇ ਕਾਨਫਰੰਸ ਕਰਕੇ 10 ਲੱਖ ਦੀ ਨਾਲ ਦੀ ਨਾਲ ਆਫਰ ਕੀਤੀ, ਹੋਰ ਵੀ ਬਹੁਤ ਕੀਤਾ। ਪਰ ਇਹਨੂੰ ਜਿਵੇਂ ਭਾਈ ਬਾਬਾ ਜੀ ਨੇ ਕਿਹਾ ਵੀ ਬੂਰ ਪੈਂਦਾ ਕਿ ਨਹੀਂ ਪੈਂਦਾ, ਕਿਉਂਕਿ ਮਸਲਾ ਇਹ ਆ ਕਿ ਇਹ ਹੁਣ ਇੱਕ ਮੁੱਦਾ ਬਣਾਉਣ ਦੀ ਰਾਏ ਤੇ ਚਲੇ ਜਾਣਾ ਕਿ ਜਿਹੜੇ ਹੁਣ ਪਿੱਛੇ ਵਾਲੇ ਆ ਉਹ ਵੀ ਇਹ ਗੱਲ ਨੂੰ ਚੱਕਣਗੇ। ਮਸਲਾ ਤੇ ਇਹ ਆ, ਜਿਵੇਂ ਕੁੰਵਰ ਜੀ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਲਿਆਂਦਾ ਜਾਵੇ ਕਿ ਕਮ ਸੇ ਕਮ ਜਿਹੜਾ ਨਸ਼ਾ ਵੇਚਣ ਵਾਲਾ ਵਾ, ਚਾਹੇ ਨਸ਼ਾ ਵਿਕਾਉਣ ਵਾਲਾ, ਉਹਨੂੰ 20 ਸਾਲ ਦੀ ਸਜ਼ਾ ਤਾਂ ਹੋਣੀ ਚਾਹੀਦੀ ਹੈ, ਅੱਵਲ ਤੇ ਉਮਰ ਕੈਦ। ਔਰ ਵਿਧਾਨ ਸਭਾ ਦੇ ਵਿੱਚ ਬਹੁਮਤ ਆ, 92 ਐਮਐਲਏ ਆ, ਇਹ ਖੁਦ ਐਮਐਲਏ ਸਾਹਿਬਾਨ ਆ। ਔਰ ਪਿਛਲੇ ਦਿਨਾਂ ਤੋਂ ਮੈਂ ਮੰਗ ਕਰਦਾ ਆਇਆ ਕਿ ਇਹਨਾਂ ਨੂੰ ਕੋਈ ਚੰਗਾ ਮਹਿਕਮਾ ਦਿੱਤਾ ਜਾਂਦਾ। ਮੇਰੀ ਮੰਗ ਨਹੀਂ ਹੈ ਕੁੰਵਰ ਜੀ, ਮੇਰੀ ਮੰਗ ਨਹੀਂ ਹੈ, ਪੂਰੇ ਪੰਜਾਬ ਦੀ ਮੰਗ ਆ ਕਿ ਜਦੋਂ ਕੇਜਰੀਵਾਲ ਸਾਹਿਬ ਆਏ ਸੀ, ਅਸੀਂ ਵੀ ਨਾਲ ਸੀ, ਅਸੀਂ ਉਹਨਾਂ ਦੀਆਂ ਖੁਦ ਰੈਲੀਆਂ ਕਰਾਈਆਂ ਔਰ ਕੁੰਵਰ ਜੀ ਉਹਨਾਂ ਨੂੰ ਫੜ ਫੜ ਕੇ ਉਹਨਾਂ ਨੇ ਦੱਸਿਆ ਸੀ ਕਿ ਮਾਫੀਆ ਨੂੰ ਨੱਥ ਪਾਉਣਗੇ। ਔਰ ਮੈਂ ਕਹਿੰਦਾ ਕਿ ਉਹ ਆਪਣੇ ਇਸ ਬਚਨਾਂ ਤੋਂ ਮੁੱਕਰ ਰਹੇ ਆ ਔਰ ਮੁੱਕਰਨਾ ਨਹੀਂ ਸੀ ਚਾਹੀਦਾ। ਜੇ ਜਨਤਾ ਨਾਲ ਵਾਅਦਾ ਕੀਤਾ ਸੀ, ਜਨਤਾ ਨਾਲ ਵਾਅਦਾ ਕੀਤਾ ਪੂਰਾ ਕਰਨਾ ਚਾਹੀਦਾ ਸੀ। ਇੱਥੇ ਅਸੀਂ ਗੱਲ ਸਿਆਸਤ ਦੀ ਨਹੀਂ ਕਰਦੇ, ਗੱਲ ਕਰਨੀ ਐਕਸਪੀਰੀਅੰਸ ਵਾਲੇ ਬੰਦੇ ਦੀ। ਜੇ ਅੱਜ ਲਾਅ ਐਂਡ ਆਰਡਰ ਦਾ ਜਿਹੜੀ ਹਾਲਾਤ ਬਣੇ ਹੋਏ ਆ, ਚਾਹੇ ਨਸ਼ੇ ਤੇ ਲੈ ਲਓ, ਚਾਹੇ ਪੈਲਸਾਂ 'ਚ ਗੋਲੀਆਂ ਚੱਲਣੀਆਂ, ਤੁਰੇ ਜਾਂਦੇ ਦਿਹਾੜੀਦਾਰ ਨੂੰ ਮਾਰ ਦੇਣਾ। ਵੇਖੋ ਜੀ, ਬਹੁਤ ਸਾਰੇ ਤੁਸੀਂ ਦੇਖਿਆ ਜੋ ਰੇਹੜੀਆਂ ਵਾਲਿਆਂ ਵੀਰਾਂ ਨੂੰ ਲੁੱਟਿਆ ਜਾ ਰਿਹਾ। ਇਸ ਕਰਕੇ ਕੋਈ ਸਟ੍ਰਿਕਟ ਇਦਾਂ ਦਾ ਪੈਮਾਨੇ ਵਾਲਾ ਅਫਸਰ ਚਾਹੀਦਾ ਸੀ। ਇਸ ਟਾਈਮ ਤੇ ਇਹਨਾਂ ਕੋਲ ਐਮਐਲਏ ਸਾਹਿਬ ਸੀ, ਇਹਨਾਂ ਨੂੰ ਕਮ ਸੇ ਕਮ ਗ੍ਰਹਿ ਮੰਤਰਾਲਾ ਦਿੰਦੇ। ਮੇਰੀ ਮੰਗ ਸੀ, ਮੈਂ ਬੜੀ ਵਾਰ ਇਹ ਗੱਲ ਮੀਡੀਆ ਦੇ ਵਿੱਚ ਕਹੀ ਆ। ਪਰ ਮਸਲਾ ਇਹ ਆ ਕਿ ਜਦੋਂ ਜਿਹੜੀ ਪੋਜੀਸ਼ਨ ਅੱਜ ਜੋ ਹਾਲਾਤ ਬਣੇ ਆ, ਉਹਦੇ ਤੇ ਮੈਂ ਕੁੰਵਰ ਜੀ ਉਹਨਾਂ ਨੂੰ ਵੀ ਇੱਕ ਅਪੀਲ ਕਰੂੰਗਾ, ਆਏ ਆ, ਇਹਨਾਂ ਨੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਵਾ। ਮੈਂ ਕਹਿੰਦਾ ਇਹੋ ਜਿਹੀ ਹੋਰ ਕਿਸੇ ਨਾਲ ਘਟਨਾ ਨਾ ਵਾਪਰੇ, ਇਹੋ ਜਿਹਾ 10 ਲੱਖ ਰੁਪਈਆ ਹੋਰ ਕਿਸੇ ਗਰੀਬ ਨੂੰ ਨਾ ਮਿਲੇ, ਕਿਉਂਕਿ 400 ਰੁਪਈਆ ਉਸ ਬੰਦੇ ਵਾਸਤੇ ਬਹੁਤ ਹੈ ਜਦੋਂ ਕਿਸੇ ਗਰੀਬ ਬੱਚੇ ਦਾ ਮਾਂ-ਬਾਪ ਆਪਣੇ ਘਰ ਆ ਕੇ ਆਪਣੇ ਬੱਚਿਆਂ ਨੂੰ ਰਾਤ ਨੂੰ ਪਿਆਰ ਕਰਦਾ ਵਾ।
ਪੈਸਾ ਕਿਤੇ ਭੂਮਿਕਾ ਨਹੀਂ ਰੱਖਦਾ। ਪੈਸੇ ਦੀ ਬਜਾਏ ਪੈਸਾ ਨਹੀਂ ਇਦਾਂ ਦਾ ਚਾਹੀਦਾ, ਕਾਨੂੰਨ ਕੋਈ ਇਦਾਂ ਦਾ ਬਣਾਉਣ ਵੀ ਕਿਸੇ ਗਰੀਬ ਦਾ ਬੱਚਾ ਜਿਹੜਾ ਅਨਾਥ ਨਾ ਹੋਵੇ।
ਸਰ, 10 ਲੱਖ ਦੇ ਨਾਲ ਉਹਨਾਂ ਕਿਹਾ ਸੀ ਜਿਹੜੇ ਬੱਚੇ ਨੇ ਪਲੱਸ 2 ਕੀਤੀ ਆ, ਉਹ ਬੀਏ ਕਰੇਗਾ, 3 ਸਾਲ ਤੋਂ ਬਾਅਦ ਉਹਨੂੰ ਜਿਹੜਾ ਵਧੀਆ ਨੌਕਰੀ ਮਿਲੇਗੀ। ਲੱਗਦਾ ਕਿ 2 ਸਾਲ ਸਰਕਾਰ ਰਹਿ ਗਈ ਆ ਤੇ 3 ਸਾਲ ਬਾਅਦ ਇਹਨਾਂ ਦਾ ਉਹ ਵਾਅਦਾ ਪੂਰਾ ਹੋਏਗਾ?
ਵੇਖੋ ਜੀ, ਇਹ ਹਾਸੋਹੀਣਾ ਬਿਆਨ ਆ।
ਕੋਈ ਵੋਟਾਂ ਪਾਏਗਾ ਇਹਨਾਂ ਨੂੰ?
ਜੇ ਨੌਕਰੀ ਦੇਣੀ ਆ ਨਾ, ਤੇ ਮੈਂ ਕਹਿੰਦਾ ਕਿ ਤੁਹਾਡੇ ਕੋਲ ਪਾਵਰ ਆ, ਉਹਨਾਂ ਦੀਆਂ ਵਾਈਫ ਪਤਨੀਆਂ ਹੈਗੀਆਂ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤੁਸੀਂ 10 ਲੱਖ ਨਾ ਦਿਓ, 25 ਤੋਂ 30 ਹਜ਼ਾਰ ਰੁਪਏ ਵਾਲੀ ਨੌਕਰੀ ਦੇ ਦਿਓ, ਉਹ ਆਪਣੀ ਜ਼ਿੰਦਗੀ ਨੂੰ ਸਰਵਾਈਵ ਕਰ ਸਕਦੇ ਆ। ਔਰ ਜਿਹੜਾ ਇਕੱਠਾ ਪੈਸਾ ਨਾ, ਤੁਸੀਂ ਦੇਖੋ ਕਿਸੇ ਦੇ ਵੀ ਘਰੇ ਵੜ ਜੇ ਨਾ, ਉਹ ਖਤਮ ਹੋ ਜਾਂਦਾ, ਖੂਹ ਭਰਿਆ ਪੈਸਿਆਂ ਦਾ ਮੁੱਕ ਜਾਂਦਾ, ਕਿਉਂਕਿ ਰੂਲ ਨਹੀਂ ਹੈਗਾ, ਰੂਲ ਮੁਤਾਬਕ ਚੱਲਣਾ ਚਾਹੀਦਾ ਵਾ। ਬਾਕੀ ਇਹ ਆ ਕਿ ਸਰਕਾਰਾਂ ਦੇ ਫੈਸਲੇ ਆ, ਜਿਵੇਂ ਕੁੰਵਰ ਜੀ ਉਹਨਾਂ ਨੇ ਕਿਹਾ ਵਾ, ਇਹ ਚੰਗੇ ਅਫਸਰ ਆ ਔਰ ਆਵਾਜ਼ ਵੀ ਵਿਧਾਨ ਸਭਾ ਦੇ ਵਿੱਚ ਚੱਕਣਗੇ। ਮੈਨੂੰ ਆਸ ਆ ਕਿ ਲੋਕਾਂ ਨੂੰ ਇਨਸਾਫ ਦਿਵਾਉਣਗੇ ਤੇ ਅੱਗੇ ਵਾਸਤੇ ਮਾਫੀਆ ਦੇ ਉੱਤੇ ਨੱਥ ਪਾਉਣ ਦੀ ਗੱਲ ਕਰਨਗੇ। ਇੰਨੀਆਂ ਮੈਂ ਬੇਨਤੀਆਂ।
ਸਰ, ਅੱਜ ਕਿਹੜੇ ਪਿੰਡ 'ਚ ਪਹੁੰਚੇ ਹੋ?
ਜ਼ਿਲ੍ਹਾ ਅੰਮ੍ਰਿਤਸਰ ਦਾ, ਇਹ ਜ਼ਿਲ੍ਹੇ ਦਾ ਪਿੰਡ ਹੈ ਪੰਘਾਲੀ ਕਲਾਂ, ਜਿੱਥੇ ਕਿ ਇੱਕੋ ਹੀ ਪਿੰਡ ਦੇ ਛੇ ਲੋਕਾਂ ਦੀ ਹੱਤਿਆ ਹੋਈ। ਉਹ ਸਾਰੇ ਵਾਲਮੀਕੀ ਮਜ਼੍ਹਬੀ ਸਿੰਘ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਸੀਗੇ, ਸੰਤ ਮਲਕੀਤ ਨਾਥ ਜੀ ਮਹਾਰਾਜ ਦੇ ਸੇਵਕ ਸੀਗੇ। ਸਾਰੇ ਇੱਥੇ ਆਏ ਹਨ। ਇਹ ਹੱਤਿਆਵਾਂ ਜਿਹੜੀਆਂ ਹੋਈਆਂ, 24-25 ਤੇ ਗਿਣਤੀ ਚਲ ਗਈ ਹੈ, ਅਲੱਗ-ਅਲੱਗ ਭਗਮਾਂ ਦੀ, ਮਰੜੀ ਦੀ, ਬਾਕੀ ਪਿੰਡਾਂ ਦੀ ਵੀ। ਅਸੀਂ ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਤਲ ਦਾ ਪਰਚਾ ਦਰਜ ਹੋਵੇ, ਉਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਇਹ ਧੰਦਾ ਕਰਨ ਵਾਲੇ ਜੋ ਗੈਂਗਸਟਰ, ਸ਼ਰਾਬ ਮਾਫੀਆ, ਇਹਨਾਂ ਤੇ ਜਿੰਨੀ ਦੇਰ ਨੱਥ ਨਾ ਪਾਈ ਜਾਵੇ, ਉਨੀ ਦੇਰ ਪੰਜਾਬ ਦੀ ਹਾਲਤ ਨਹੀਂ ਸੁਧਰ ਸਕਦੀ। ਆ ਦੇਖੋ, ਅੱਜ ਇੱਕ ਪਾਸੇ ਤੇ ਨਾਅਰਾ ਲੱਗਦਾ ਹੈਗਾ ਨਸ਼ੇ ਦੇ ਵਿਰੁੱਧ ਇੱਕ ਯੁੱਧ ਛਿੜਿਆ ਹੈ। ਅਬ ਅੱਜ ਯੁੱਧ ਨੇ ਇੱਕ ਐਸਾ ਜਿਹਾ ਮਕਾਮ ਆਪਣਾ ਦਿਖਾ ਦਿੱਤਾ ਕਿ ਅੱਜ ਮੜ੍ਹੀਆਂ ਦੇ ਵਿੱਚ ਮੇਲੇ ਲੱਗੇ ਹੋਏ, ਜਿਸ ਤਰੀਕੇ ਦੇ ਨਾਲ ਇੱਕ ਇੱਕ ਪਰਿਵਾਰ ਦੇ ਦੋ ਦੋ, ਤਿੰਨ ਤਿੰਨ ਜੀ ਗਏ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਧੰਨਵਾਦ। ਜੈ ਵਾਲਮੀਕੀ।
ਸਰ, ਦੇਖਿਆ ਗਿਆ ਕਿ ਹੁਣ
ਯਾਨੀ ਕਿ ਸਾਰੇ ਐਸਸੀ, ਸਾਰੇ ਐਸਸੀ ਬਰਾਦਰੀ ਦੀ ਹੈ, ਲੇਕਿਨ ਇਹ ਤਾਂ ਉਹਨੂੰ ਆਉਣਾ ਚਾਹੀਦਾ ਸੀਗਾ, ਕਿਉਂਕਿ ਹੋ ਸਕਦਾ ਕੋਈ ਇਜਾਜ਼ਤ ਮੰਗਦਾ ਹੋਵੇ, ਉਹਨੂੰ ਇਜਾਜ਼ਤ ਨਾ ਮਿਲੀ ਹੋਵੇ ਜਾਣ ਦੀ। ਲੇਕਿਨ ਸੰਤ ਸਮਾਜ ਬਿਲਕੁਲ ਆਪਣੇ ਭਾਈਚਾਰੇ ਨਾਲ ਖੜਾ ਹੈ। ਜੋ ਵੀ ਇਹਨਾਂ ਦੀ ਮਦਦ ਦੀ ਲੋੜ ਹੋਏਗੀ, ਸੰਤ ਸਮਾਜ ਕਰਨ ਨੂੰ ਤਿਆਰ ਹੈ। ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਤਨ ਮਨ ਧਨ ਦੇ ਨਾਲ ਇਹਨਾਂ ਦੀ ਸਪੋਰਟ ਕਰੇਗਾ।
ਕੀ ਲੱਗਦਾ ਕਿ 10 ਲੱਖ ਰੁਪਇਆ ਜਿਹੜਾ ਇਹਨਾਂ ਦਾ ਮੁਆਵਜ਼ਾ ਵਾ, ਇਹਨਾਂ ਦੀਆਂ ਜ਼ਿੰਦਗੀਆਂ ਵਾਸਤੇ ਉਹ ਹੈ ਵਾ, ਸਹੀ ਹੈ?
ਸਰ, ਕਹਿ ਕੇ ਗਏ ਆ ਨਾ, ਦੇਖੋ ਕੀ ਹੁੰਦਾ ਥੋੜ੍ਹੇ ਦਿਨਾਂ ਦੇ ਵਿੱਚ ਹੀ। ਤਰਨ ਤਾਰਨ ਵਾਲੇ ਵੀ ਹਾਲੇ ਤਾਂ ਵੀ ਬਿਲਕਦੇ ਪਏ ਨੇ, ਸੰਗਰੂਰ ਵਾਲੇ ਬਿਲਕਦੇ ਪਏ ਨੇ, ਕਿਸੇ ਨੂੰ ਪਹੁੰਚਿਆ ਨਹੀਂ। ਲੇਕਿਨ ਇਹਦੇ ਬਾਰੇ 2-4 ਦਿਨ, ਹਫ਼ਤੇ ਦੇ ਵਿੱਚ ਪਤਾ ਲੱਗ ਜਾਵੇਗਾ ਮਿਲਦਾ ਜਾਂ ਨਹੀਂ ਮਿਲਦਾ। ਲੇਕਿਨ ਅਸੀਂ ਟਰਸਟ ਵੱਲੋਂ ਇਹਨਾਂ ਦੀ ਹੈਲਪ ਕਰਨ ਨੂੰ ਤਿਆਰ ਹੋਵਾਂਗੇ। ਧੰਨਵਾਦ।